ਇਹ ਸਾਨੂੰ ਨਾ ਫੋਨ ਆਇਆ ਸ਼ਨੀਵਾਰ ਵੀ ਇੱਦਾਂ ਐਕਸੀਡੈਂਟ ਹੋਇਆ ਵਾ, ਸਾਨੂੰ ਇੱਦਾਂ ਦੱਸਿਆ ਗਿਆ ਵਾ। ਮੈਨੂੰ ਦੂਜੇ ਤੀਜੇ ਦਿਨ ਬਾਅਦ ਜਦ ਹੋਸ਼ ਆਈ ਤੇ ਫਿਰ ਮੈਨੂੰ ਇਹ ਚੀਜ਼ ਲਿਖ ਕੇ ਦਿੱਤੀ ਆ ਵੀ ਮੇਰਾ ਐਕਸੀਡੈਂਟ ਨਹੀਂ ਹੋਇਆ, ਵੀ ਮੇਰਾ ਮਤਲਬ ਕਿ ਤਿੰਨ ਬੰਦਿਆਂ ਨੇ ਮੈਨੂੰ ਖਿਲਾਰਿਆ ਵਾ, ਕੁੱਟਮਾਰ ਕੀਤੀ ਆ। ਉਹ ਜਿਹੜੇ ਬੰਦਿਆਂ ਨੇ ਸੱਟ ਲਾਈ ਆ, ਉਹਨਾਂ ਤੇ ਵੀ ਨਾਲ ਕਾਰਵਾਈ ਹੋਣੀ ਚਾਹੀਦੀ ਤੇ ਨਾਲ ਇਹ 420 ਦਾ ਇੱਥੇ ਹੋਣਾ ਚਾਹੀਦਾ ਵਾ, ASI Joginder Singh ਤੇ, ਠੀਕ ਆ, ASI ਤੇ ਵੀ ਨਾਲ ਹੀ ਹੋਣੀ ਚਾਹੀਦੀ ਆ।
ਜਿਹੜੇ ਤਿੰਨ ਬੰਦਿਆਂ ਨੇ ਸੱਟ ਲਾਈ, 302 ਹੋਣੀ ਚਾਹੀਦੀ ਉਹਨਾਂ ਤੇ।
Amritsar ਦੇ ਹਸਪਤਾਲ ਦੇ ਵਿੱਚ ਇੱਕ ਵਿਅਕਤੀ ਦੀ ਇਲਾਜ਼ ਦੌਰਾਨ ਮੌਤ ਹੋ ਗਈ। ਪਰਿਵਾਰ ਦਾ ਦੋਸ਼ ਹੈ ਕਿ ਉਹਨਾਂ ਦੇ ਪਿਤਾ ਦੀ ਮੌਤ ਕੁੱਟਮਾਰ ਕਰਕੇ ਹੋਈ ਹੈ। ਪਰਿਵਾਰ ਦੇ ਮੁਤਾਬਕ ਗਿਆਨ ਸਿੰਘ ਜੋ ਕਿ ਮੋਟਰਸਾਈਕਲ ਉੱਤੇ ਜਾ ਰਿਹਾ ਸੀ ਤੇ ਰਾਹ ਦੇ ਵਿੱਚ ਕੁਝ ਲੋਕਾਂ ਨੇ ਉਸ ਨੂੰ ਰੋਕ ਲਿਆ ਤੇ ਉਸ ਤੋਂ ਬਾਅਦ ਉਸ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕੀਤੀ ਗਈ ਤੇ ਪੇਸ਼ ਇਹ ਕੀਤਾ ਗਿਆ ਕਿ ਗਿਆਨ ਸਿੰਘ ਦਾ ਐਕਸੀਡੈਂਟ ਹੋਇਆ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਗਿਆਨ ਸਿੰਘ ਦੇ ਪੁੱਤਰ ਦੇ ਮੁਤਾਬਕ ਇਲਾਜ ਦੌਰਾਨ ਜਦੋਂ ਉਹਨਾਂ ਦੇ ਪਿਤਾ ਨੂੰ ਹੋਸ਼ ਆਇਆ ਤਾਂ ਉਹਨਾਂ ਨੇ ਲਿਖ ਕੇ ਦਿੱਤਾ ਕਿ ਕੁਝ ਲੋਕਾਂ ਨੇ ਉਸ ਨੂੰ ਰਾਹ ਦੇ ਵਿੱਚ ਰੋਕਿਆ ਸੀ, ਕੁੱਟਮਾਰ ਕੀਤੀ ਔਰ ਉਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ। ਫਿਲਹਾਲ ਪਰਿਵਾਰ ਦੇ ਕਹਿਣ ਮੁਤਾਬਕ ਉਹਨਾਂ ਨੇ ਕਈ ਵਾਰ ਪੁਲਿਸ ਨੂੰ ਇਸ ਬਾਰੇ ਸੂਚਨਾ ਦਿੱਤੀ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਪ੍ਰੀਤ ਸਿੰਘ ਜੀ।
ਹਾਂਜੀ, ਤੁਹਾਡੇ ਕੌਣ ਸੀ ਜਿਹਨਾਂ ਦੀ ਡੈਥ?
ਹਾਂਜੀ, ਫਾਦਰ ਸਾਹਿਬ ਮੇਰੇ।
ਅੱਛਾ ਜੀ, ਤੁਹਾਨੂੰ ਕਦੋਂ ਪਤਾ ਲੱਗਾ?
ਇਹ ਸਾਨੂੰ ਨਾ ਫੋਨ ਆਇਆ ਸ਼ਨੀਵਾਰ ਵੀ ਇੱਦਾਂ ਐਕਸੀਡੈਂਟ ਹੋਇਆ ਵਾ, ਸਾਨੂੰ ਇੱਦਾਂ ਦੱਸਿਆ ਗਿਆ ਵਾ।
ਅੱਛਾ ਜੀ।
ਅਤੇ ਪਰ ਜਦੋਂ ਲੈ ਕੇ ਆਏ ਆਪਾਂ, ਉਹਨਾਂ ਨੂੰ ਦੂਜੇ ਤੀਜੇ ਦਿਨ ਬਾਅਦ ਜਦ ਹੋਸ਼ ਆਈ ਤੇ ਫਿਰ ਮੈਨੂੰ ਇਹ ਚੀਜ਼ ਲਿਖ ਕੇ ਦਿੱਤੀ ਆ ਵੀ ਮੇਰਾ ਐਕਸੀਡੈਂਟ ਨਹੀਂ ਹੋਇਆ, ਵੀ ਮੇਰਾ ਮਤਲਬ ਕਿ ਤਿੰਨ ਬੰਦਿਆਂ ਨੇ ਮੈਨੂੰ ਖਿਲਾਰਿਆ ਵਾ, ਕੁੱਟਮਾਰ ਕੀਤੀ ਆ। ਉਹਨਾਂ ਨੇ ਮੈਨੂੰ ਇੱਦਾਂ ਦੱਸਿਆ ਵਾ।
ਉਹਨਾਂ ਨੇ ਕੋਈ ਨਾਮ ਨੂਮ ਕੋਈ ਪਤਾ ਲੱਗਾ ਕੋਈ?
ਨਾਮ ਸਾਨੂੰ ਉਹਨਾਂ ਦੇ ਨਾਮ ਨਹੀਂ ਸਾਨੂੰ ਪਤਾ, ਪਰ ਅਸੀਂ ਜਿਹੜਾ ASI ਸੀ ਜਿਹੜਾ ਆਇਆ ਮੌਕੇ 'ਤੇ, ਜੋਗਿੰਦਰ ਸਿੰਘ ASI, ਥਾਣਾ ਕਿਹੜੀ ਚੌਂਕੀ, ਬੱਲ ਕਲਾਂ ਚੌਂਕੀ, ਠੀਕ ਆ।
ਬੱਲ ਕਲਾਂ ਚੌਂਕੀ।
ਉਹਨੂੰ ਅਸੀਂ ਫੋਨ ਕੀਤੇ, ਦਿਨ 'ਚ 50 ਫੋਨ ਕਰੀਦੇ ਸੀ ਅਤੇ ਰਿਕੁਐਸਟ ਵੀ ਭਾਅ ਜੀ ਸਾਡੀ ਰਿਪੋਰਟ 'ਤੇ ਲਿਖੋ ਵੀ ਉਹ ਜਾਂ ਡਾਕਟਰ ਸਾਹਿਬ ਕਹਿੰਦੇ ਆ ਵੀ ਇਹ ਐਕਸੀਡੈਂਟ ਨਹੀਂ ਹੋਇਆ, ਇਹ ਕੁੱਟਮਾਰ ਹੋਈ ਆ, ਅਤੇ ਉਹ ਅੱਗੋਂ ਆਪਣੇ ਵੱਲੋਂ ਕਹੀ ਜਾਂਦਾ ਵੀ ਨਹੀਂ ਇੱਦਾਂ ਦੇ ਐਕਸੀਡੈਂਟ ਹੀ ਹੋਇਆ।
ਬੜੀਆਂ ਰਿਕੁਐਸਟਾਂ ਪਾਈਆਂ।
ਕਹਿੰਦਾ ਮੈਂ ਹੁਣ 20 ਮਿੰਟਾਂ ਦੇ ਵਿੱਚ ਐਕਸੀਡੈਂਟ ਵਾਲੀ ਜਗ੍ਹਾ ਤੋਂ ਵੀ ਹੋਇਆ, ਹਾਲੇ ਪੇਸ਼ੈਂਟ ਐਡਮਿਟ ਵੀ ਨਹੀਂ ਹੋਇਆ, ਉਹ ਪਹਿਲਾਂ ਹੀ ਆ ਗਿਆ ਵਾ ਵੀ ਇਹ ਕਿਹੜੇ ਤਰੀਕੇ ਨਾਲ, ਜਾਂ ਤਾਂ ਉਹ ਨਾਲ ਉਹਦੇ ਫੋਨ ਕਰਤਾ ਉਹਨਾਂ ਨੇ ਪਹਿਲਾਂ ਹੀ, ਪੈਸੇ ਪੂਸੇ ਚੜ੍ਹ ਗਏ ਉਹਨੂੰ, ਉਹਨਾਂ ਦੀ
ਪਹਿਲਾਂ ਪਹਿਲਾਂ ਪਲੈਨਿੰਗ ਹੈਗੀ ਉਹਨਾਂ ਦੀ।
ਪੁਲਿਸ ਗੁੰਮਰਾਹ ਕਰਦੀ ਪਈ ਆ।
ਪਹਿਲਾਂ ਹੀ ਪਲੈਨਿੰਗ ਸੀ ਹੈ ਨਾ। ਅਸੀਂ ਉਹਨੂੰ ਦਿਨ 'ਚ 50 ਫੋਨ ਕਰੀਦੇ ਸੀ, ਸਾਡੇ ਫੋਨ ਕਰਨ 'ਤੇ ਵੀ ਨਹੀਂ ਸੀ ਉਹ ਆਉਂਦਾ।
ਹੁਣ
ਉੱਥੇ ਉਹਦੇ ਕੋਲ
ਅਤੇ ਉਹ ਜਿਹੜੇ ਬੰਦਿਆਂ ਨੇ ਸੱਟ ਲਾਈ ਆ, ਉਹਨਾਂ ਤੇ ਵੀ ਨਾਲ ਕਾਰਵਾਈ ਹੋਣੀ ਚਾਹੀਦੀ ਅਤੇ ਨਾਲ ਇਹ 420 ਦਾ ਇੱਥੇ ਹੋਣਾ ਚਾਹੀਦਾ ਵਾ, ASI Joginder Singh
ਕੀ ਕਾਰਵਾਈ ਤੇ ਮੰਗ ਕਰਦੇ ਤੁਸੀਂ ਭਾਜੀ?
ਜਿਹੜੇ ਤਿੰਨ ਬੰਦਿਆਂ ਨੇ ਸੱਟ ਲਾਈ, 302 ਹੋਣੀ ਚਾਹੀਦੀ ਉਹਨਾਂ ਤੇ।
ਤੇ, ਠੀਕ ਆ, ASI ਤੇ ਵੀ ਨਾਲ ਹੀ ਹੋਣੀ ਚਾਹੀਦੀ ਆ, ਠੀਕ ਆ,
ASI ਤੇ
ਇਹ ਐਸੇ ਦੇ 420 ਹੋਣੀ ਚਾਹੀਦੀ।
ਜੋਗਿੰਦਰ ਸਿੰਘ 420 ਦੀ ਹੋਣੀ ਚਾਹੀਦੀ ਆ। ਕਿਉਂ ਆਪਾਂ ਫੋਨ ਕਰਦੇ ਨੇ, ਸਾਡੀ ਪੂਰੀ ਗੱਲ ਵੀ ਨਹੀਂ ਸੁਣਦਾ ਅਤੇ ਫੋਨ ਕੱਟ ਦਿੰਦਾ ਸੀ, ਠੀਕ ਆ।
ਹੁਣ ਜਿਹੜੇ ਮੌਕੇ ਤੇ ਪੁਲਿਸ ਇਹਨਾਂ ਨੇ ਤੁਹਾਡੇ ਵੱਲ ਕੀ ਆਸ਼ਵਾਸਨ ਦਵਾਇਆ ਕੋਈ?
ਇਹ ਤਾਂ ਕਹਿੰਦੇ ਆ ਵੀ ਕਰਾਂਗੇ ਕਾਰਵਾਈ, ਪਰ ਨਹੀਂ, ਇਹ ਵੀ ਨਹੀਂ ਕੁਛ ਕਰਦੇ ਪਏ, ਇਹ ਵੀ ਨਹੀਂ ਕੋਈ ਇਹ।
ਅਗਰ ਤੁਹਾਡੀ ਸੁਣਵਾਈ ਨਾ ਹੋਈ ਤਾਂ ਅੱਗੋਂ ਤੁਹਾਡਾ ਸਟੈਪ ਕੀ ਹੋਊਗਾ?
ਅਤੇ ਅੱਗੋਂ ਫਿਰ ਆਪਾਂ ਧਰਨਾ ਲਾਵਾਂਗੇ, ਏਅਰਪੋਰਟ ਰੋਡ ਜਾਮ ਕਰਾਂਗੇ ਜੇ ਨਹੀਂ ਇਹ ਕੁਛ ਕਰਦੇ ਤਾਂ।
ਏਅਰਪੋਰਟ ਰੋਡ ਜਾਮ ਕਰਾਂਗੇ।
ਮੇਰਾ ਨਾਮ ਧਿਆਨ ਸਿੰਘ ਹੈ ਜੀ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਹਾਂਜੀ, ਅਸੀਂ tarn taran ਰੋਡ ਖਾਲਸਾ ਨਗਰ ਰਹਿੰਦਾ ਜੀ ਮੈਂ।
ਹਾਂਜੀ, ਤੇ ਕੀ ਗੱਲ ਹੋਈ ਹੈ ਜੀ?
ਉਹ ਭਰਾ ਸੀ ਸਾਡਾ, ਉਹਨਾਂ ਦੀ ਜੀ 32 ਸਾਲ ਹੋ ਗਏ ਉੱਥੇ ਦੁਕਾਨ ਪਾਈ ਨੂੰ, 32 33 ਸਾਲ ਹੋ ਗਏ ਆ।
ਕਿਹੜੀ ਜਗ੍ਹਾ ਤੇ?
ਦਬੁਰਜੀ ਪਿੰਡ ਆ ਫਤਿਹਗੜ੍ਹ ਰੋਡ ਤੇ।
ਅੱਛਾ ਜੀ।
ਤੇ ਉਹ ਆ ਰਿਹਾ ਸੀ ਯਾਰ ਦੁਕਾਨ ਬੰਦ ਕਰਕੇ।
ਅੱਛਾ ਜੀ।
ਤੇ ਰਾਹ 'ਚੋਂ ਤਿੰਨ ਬੰਦੇ ਪਏ ਉਹਨਾਂ ਨੂੰ।
ਅੱਛਾ ਜੀ।
ਤੇ ਨਾਲੇ ਤੇ ਕੁੱਟਮਾਰ ਕੀਤੀ ਆ। ਕੁੱਟਮਾਰ ਕਰਕੇ ਤੇ ਮੁੜ ਕੇ ਐਕਸੀਡੈਂਟ ਦਾ ਬਣਾਤਾ, ਭੱਜ ਵੀ ਐਕਸੀਡੈਂਟ ਹੋਇਆ।
ਅੱਛਾ ਜੀ।
ਹਾਂ, ਤੇ ਉਹ ਹੁਣ ਉਹਨਾਂ ਦੀ ਕੱਲ੍ਹ ਡੈਥ ਹੋ ਗਈ ਆ, ਕੱਲ੍ਹ 6 ਵਜੇ ਨਾਲ।
ਕੀ ਨਾਮ ਸੀ ਉਹਨਾਂ ਦਾ ਜੀ?
ਉਹਨਾਂ ਦਾ ਨਾਂ ਗਿਆਨ, ਡਾਕਟਰ ਗਿਆਨ ਸਿੰਘ ਕਹਿੰਦੇ ਹਾਂ ਅਸੀਂ ਉਹਨੂੰ।
ਕਿਸ ਚੀਜ਼ ਦਾ ਕੰਮ ਕਰਦੇ ਸੀ? ਕਿਸ ਚੀਜ਼ ਦਾ ਕੰਮ ਕਰਦੇ ਸੀ ਉਹ?
ਉਹ ਜੀ ਦੁਕਾਨ ਸੀ ਉਹਨਾਂ ਦੀ ਡਾਕਟਰੀ ਦੀ।
ਅੱਛਾ ਜੀ।
ਹਾਂਜੀ।
ਤੇ ਕੋਈ ਸਾਹਮਣੇ ਸੀਸੀਟੀਵੀ ਵਗੈਰਾ ਆਈ ਕੋਈ ਸਾਹਮਣੇ?
ਹੋਰ ਤੇ ਜਾ, ਹਾਂਜੀ, ਉਹ ਪਤਾ ਨਹੀਂ ਰੋਡ ਤੇ ਕੈਮਰੇ ਹੈਗੇ ਆ ਕਿ ਨਹੀਂ ਹੈਗੇ, ਉਹ ਤੇ ਪਤਾ ਨਹੀਂ ਜੀ।
ਹੁਣ ਮੰਗ ਕੀ ਕਰਦੇ ਤੁਸੀਂ?
ਹੁਣ ਉਹ ਉਹਨਾਂ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਆ। ਹੁਣ ASI ਕੋਲ ਅਸੀਂ ਦੋ ਵਾਰੀ ਗਏ, ਉਹਨੇ ਵੀ ਨਹੀਂ ਸਾਡੀ ਸੁਣੀ, ਤੇ ਉਹਦੇ ਨਾਲ ਹੀ ਹੁਣ ਇਹ ਸਰਾਰ ਹੋਣੀ, ਜੋ ਵੀ ਕਰਨਗੇ ਉਹ ਕਰਨਗੇ।
ਉਧਰ ਇਸ ਸੰਬੰਧੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਇਸ ਸੰਬੰਧੀ ਮਾਮਲਾ ਦਰਜ ਕਰ ਲਿਆ ਹੈ। ਫਿਲਹਾਲ ਡਾਕਟਰੀ ਰਿਪੋਰਟ ਆਉਣ ਤੋਂ ਬਾਅਦ ਹੀ ਅਗਲੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਆਖੀ ਜਾ ਰਹੀ ਹੈ।
ਹਾਂ।
ਹਾਂਜੀ,
ਆ ਜਿਹੜਾ ਲੋਕੀ ਕਹਿੰਦੇ ਐਕਸੀਡੈਂਟ ਕਤਲ ਹੋਇਆ, ਕੀ ਮਾਮਲਾ ਜੀ?
ਇਹ ਮਾਮਲਾ ਹੈ ਜੀ, ਪਹਿਲੇ 17 ਤਰੀਕ ਦੀ ਗੱਲ ਆ, 7-8 ਵਜੇ ਦੀ। ਇੱਕ ਮੋਟਰਸਾਈਕਲ ਡਿੱਗਾ ਸੀਗਾ, ਡਿੱਗੇ ਨੂੰ ਸਾਡੇ ਹੀ ਕਰਮਚਾਰੀ ਨੇ ਦਾਖਲ ਕਰਵਾਇਆ ਸੀਗਾ। ਦਾਖਲ ਕਰਵਾਇਆ ਤੇ ਇਹ ਸ਼ੱਕ ਤੌਰ 'ਤੇ ਕਹਿੰਦੇ ਆ ਵੀ ਜਿਨ੍ਹਾਂ ਦੇ ਵਿੱਚ ਮੋਟਰਸਾਈਕਲ ਲੱਗਾ ਵਾ ਉਹਨਾਂ ਨੇ ਮਾਰਕੁੱਟ ਕੀਤੀ ਤੇ ਮੌਤ ਹੋਈ ਆ। ਇਹ ਹੁਣ ਅਸੀਂ ਪਰਚਾ ਦੇ ਦਿੱਤਾ ਵਾ, ਜੋ ਡਾਕਟਰ ਦੀ ਰਿਪੋਰਟ ਆਊਗੀ ਉਹਦੇ ਆਧਾਰ 'ਤੇ ਆਪਾਂ ਕਾਰਵਾਈ ਅਗਲੀ ਕਰ ਦਿਆਂਗੇ।
ਸਰ, ਜਿੱਥੇ ਹੋਇਆ ਕੋਈ ਲਾਗੇ ਸ਼ਾਗੇ ਕੈਮਰੇ ਵਗੈਰਾ ਲੱਗੇ ਆ ਤੁਹਾਡੇ ਵੱਲੋਂ, ਕੋਈ ਛਾਣਬੀਣ ਕੀਤੀ ਗਈ ਹੈ ਕਿ ਨਹੀਂ?
ਜਿਹੜਾ ਆਈਓ ਉਹਨੂੰ ਮੈਂ ਪੁੱਛਿਆ, ਮੈਂ ਹੁਣ ਆਪਣੇ ਤੌਰ 'ਤੇ ਤਫਤੀਸ਼ ਕਰ ਰਿਹਾ ਵਾਂ, ਜਾ ਕੇ ਇੱਥੋਂ ਪੋਸਟਮਾਰਟਮ ਕਰਾ ਕੇ ਮੈਂ ਦੇਖਦਾ ਵੀ ਕੈਮਰੇ ਹੋਏਗੇ ਤਾਂ ਆਪਾਂ ਕੈਮਰੇ ਫੁਟੇਜ ਦੇਖਾਂਗੇ ਜਾ ਕੇ।
ਸਰ, ਪਰਿਵਾਰ ਨੂੰ ਇਨਸਾਫ ਮਿਲੇਗਾ ਤੁਹਾਡੇ ਵੱਲੋਂ?
ਬਿਲਕੁਲ ਮਿਲੇਗਾ ਜੀ, ਜਿਹੜੀ ਕਾਰਵਾਈ ਪਰਚਾ ਤਾਂ ਆਪਾਂ ਦੇ ਦਿੱਤਾ ਵਾ, ਜਿਹੜੀ ਉਹ ਜੁਰਮ ਤਬਦੀਲ ਕਰਨਾ ਪਊਗਾ ਉਹ ਜ਼ਰੂਰ ਕਰਾਂਗੇ ਜੀ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤਾਂ ਕਾਰਵਾਈ ਕੀਤੀ ਜਾਏਗੀ।
ਫਿਲਹਾਲ ਇਹ ਮਾਮਲਾ ਕੁੱਟਮਾਰ ਦਾ ਹੈ ਜਾਂ ਫਿਰ ਐਕਸੀਡੈਂਟ ਦਾ, ਇਹ ਤਾਂ ਪੁਲਿਸ ਦਾ ਜਾਂਚ ਦਾ ਵਿਸ਼ਾ ਹੈ, ਪਰ ਪੀੜਿਤ ਪਰਿਵਾਰ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਕਿ ਜਿਨ੍ਹਾਂ ਲੋਕਾਂ ਨੇ ਉਹਨਾਂ ਦੇ ਪਿਤਾ ਦੀ ਕੁੱਟਮਾਰ ਕੀਤੀ ਹੈ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਤੇ ਨਾਲ ਦੇ ਨਾਲ ਜੋ ਪੁਲਿਸ ਮੁਲਾਜ਼ਮ ਹੈ ASI, ਉਸ ਦੇ ਉੱਤੇ ਵੀ ਪਰਚਾ ਹੋਣਾ ਚਾਹੀਦਾ ਹੈ, ਕਿਉਂਕਿ ਉਸ ਨੇ ਵੀ ਕਈ ਵਾਰ ਉਹਨਾਂ ਨੇ ਕਾਰਵਾਈ ਕਰਨ ਦੀ ਮੰਗ ਕੀਤੀ ਪਰ ਉਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਡਾਕਟਰੀ ਰਿਪੋਰਟ ਬਹੁਤ ਜ਼ਿਆਦਾ ਮਹੱਤਵ ਰੱਖਦੀ ਹੈ, ਕਿਉਂਕਿ ਡਾਕਟਰੀ ਰਿਪੋਰਟ ਤੋਂ ਬਾਅਦ ਹੀ ਕਲੀਅਰ ਹੋ ਪਾਵੇਗਾ ਕਿ ਆਖਿਰਕਾਰ ਇਹ ਪੂਰਾ ਮਾਜਰਾ ਕੀ ਹੈ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.